ਤਾਂ ਜਦੋਂ ਪੱਚੀ ਤਰੀਕ ਨੂੰ ਦਰਿਆ ਦੇ ਵਿੱਚ ਹੜ੍ਹ ਆਇਆ ਤਾਂ ਇੱਥੇ ਪੱਥਰ ਕਾਫੀ ਜ਼ਿਆਦਾ ਲੱਗੇ ਹੋਏ ਸੀ। ਬੜੇ ਮਿਹਨਤ ਦੇ ਨਾਲ ਪੱਥਰ ਲੱਗੇ ਲਾਏ ਸੀ ਪ੍ਰਸ਼ਾਸਨ ਨੇ, ਔਰ ਲੋਕਾਂ ਦੀ ਮਿਹਨਤ ਵੀ ਬੜੀ ਜ਼ਿਆਦਾ ਸੀ, ਕਿਉਂਕਿ ਵਾਰ-ਵਾਰ ਕਹਿਣ ਤੇ ਸਾਰਾ ਕੁਛ ਹੀ ਹੋਇਆ, ਪਰ ਪੱਥਰ ਸਾਰੇ ਦਰਿਆ ਦੇ ਵਿੱਚ ਹੜ੍ਹ ਗਏ। ਆਹ ਹਾਲਾਤ ਬਣ ਗਏ ਸਾਰੇ, ਇਹ ਹਾਲਾਤ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਹੜ੍ਹ ਗਏ। ਔਰ ਦੂਜੀ ਗੱਲ ਹੈ, ਇਹ ਤਾਂ ਪੱਥਰ ਸਾਰੇ ਡਿੱਗ ਗਏ ਆ, ਤਾਂ ਪਾਣੀ ਦਾ ਫਲੋ ਇੱਕ ਵਾਰ ਫਿਰ ਤੇਜ਼ ਦੇਖਣ ਨੂੰ ਮਿਲਿਆ। ਅੱਗੇ ਅਪਡੇਟ ਕਿਸੇ ਅੱਗੋਂ ਮੈਂ ਲੈ ਕੇ ਹਾਜ਼ਰ ਰਹਾਂਗਾ। ਇਕੱਲੀ ਉੱਥੇ ਨਹੀਂ ਸੀ, ਸਾਰੇ ਪੱਥਰ ਦਰਿਆ ਦੇ ਵਿੱਚ ਹੜ੍ਹ ਗਏ ਸੀ। ਤਾਂ ਇੱਧਰ ਬਾਈ ਜੀ ਮੇਰੇ ਨਾਲ ਨੇ, ਕੈਮਰੇ ਅੱਗੇ ਨਹੀਂ ਦਿਖਾਵਾਂਗੇ ਪਰ ਆਵਾਜ਼ ਤੁਹਾਨੂੰ ਜ਼ਰੂਰ ਸੁਣਾਈ ਦੇਵੇਗੀ। ਵੀਰ ਜੀ, ਇਹ ਜੋ ਪੱਥਰ ਦਰਿਆ ਦੇ ਵਿੱਚ ਡਿੱਗ ਗਿਆ, ਵੱਡੀ ਢਾਹ ਲੱਗੀ ਆ, ਤੇ ਕਿੰਨਾ ਕੁ ਨੁਕਸਾਨ ਹੋਊਗਾ ਔਰ ਇਸ ਤੋਂ ਬਾਅਦ ਅੱਗੇ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ?
ਨੁਕਸਾਨ ਤਾਂ ਕਾਫੀ ਜ਼ਿਆਦਾ ਹੋ ਸਕਦਾ, ਜਿਹੜੇ ਹਿਸਾਬ ਨਾਲ ਪੱਥਰਾਂ ਦੇ ਹਾਲਾਤ ਹੋਏ ਪਏ ਨੇ। ਪੱਥਰ ਯਾਨੀ ਕਿ ਜਿੱਦਾਂ ਡੂੰਘਾਈ ਦੇ ਵਿੱਚੋਂ ਇਹਨੇ ਆਪਣੀ ਛੱਲਾਂ ਦੇ ਨਾਲ ਪੱਟ ਕੇ ਪੱਥਰ ਅੱਗੇ ਰੋੜ੍ਹ ਤੇ ਨੇ ਕਾਫੀ ਜ਼ਿਆਦਾ।
ਹਾਂਜੀ।
ਅਤੇ ਜਿੱਦਾਂ ਹੁਣ ਤੁਹਾਡੇ ਸਾਹਮਣੇ ਕਿਨਾਰੇ ਜਿਹੜੇ ਆ ਖੋਰ ਖੋਰ ਕੇ ਸੁੱਟੀ ਜਾਂਦਾ।
ਹਾਂਜੀ।
ਅਤੇ ਇਸ ਦਾ ਹੁਣ ਇਹ ਅੱਗੇ ਜਾ ਕੇ ਕੋਈ ਪਤਾ ਨਹੀਂ ਲੱਗਦਾ ਵੀ ਇਹਨੇ ਕੀ ਕਰਨਾ ਕੀ ਨਹੀਂ ਕਰਨਾ। ਮੇਰੇ ਖਿਆਲ ਦੇ ਨਾਲ ਤਾਂ ਇਹ ਜਿਹੜਾ ਮਤਲਬ ਪੱਥਰ ਹੈ ਬੇਕਾਰ ਹੈ, ਇਹਦੀ ਕੋਈ ਲਾਉਣ ਦੀ ਕੀਮਤ ਜ਼ਰੂਰ ਲੱਗੀ ਹੈ, ਪਰ ਇਹਦੇ 'ਚ ਕੋਈ ਰਿਜ਼ਲਟ ਨਹੀਂ ਹੈ।
ਤੇ ਬਾਈ ਜੀ, ਇੱਕ ਸਾਹਮਣੇ ਅੱਗੇ ਨੋਚ ਹੈ ਜੋ ਲਗਾਤਾਰ ਉਹ ਵੀ ਦਰਿਆ ਦੇ ਵਿੱਚ ਵਹਿ ਰਹੀ ਹੈ। ਤਾਂ ਤੇਈ ਦੇ ਵਿੱਚ ਜਦੋਂ flood ਆਇਆ ਸੀ ਤਾਂ ਕਾਫੀ ਹਾਲਾਤ ਮਾੜੇ ਹੋਏ। ਜੇਕਰ ਪ੍ਰਸ਼ਾਸਨ ਉੱਥੇ ਕੋਈ ਪੱਥਰ ਕਾਰਵਾਈ ਨਹੀਂ ਕਰਦਾ ਤਾਂ ਫਿਰ ਉਹ ਕੀ ਹੋ ਸਕਦਾ ਜੀ?
ਜੇ ਪ੍ਰਸ਼ਾਸਨ ਹੁਣ ਕਾਰਵਾਈ ਨਾ ਕਰੇਗਾ, ਹੁਣ ਤੁਹਾਡੇ ਨਜ਼ਰੀਏ ਦੇ ਹਿਸਾਬ ਨਾਲ ਵੀ ਵੇਖੀਏ ਅਤੇ ਆਪਣੇ ਵੀ ਦੇਖੀਏ ਅਤੇ ਲੋਕਾਂ ਦੀ ਰਹਿਮਤਾਂ ਵੀ ਦੇਖੀਏ, ਜਿੱਥੇ ਅਠਾਸੀ ਵਾਲੇ ਹੜ੍ਹ 'ਚ ਪਾਣੀ ਚੱਲਿਆ, ਹਾਲਾਤ ਉਹੀ ਬਣ ਸਕਦੇ ਨੇ, ਕਿਉਂਕਿ ਗਾਂਹ ਪਾਣੀ ਲੰਘ ਕੇ ਇਹ ਚੀਜ਼ਾਂ ਨੋਚ ਨਾਚ ਕੱਖ ਨਹੀਂ ਇਹਨੇ ਛੱਡਣਾ। ਗਾਂਹ ਜਾ ਕੇ ਸਿੱਧਾ ਉਹੀ ਨੋਚ ਦੇ ਨਾਲ ਅਟੈਚ ਹੋਵੇਗਾ ਅਤੇ ਇਹਨੇ ਫਿਰ ਇਹ ਸਾਰਾ ਪਹਿਲਾਂ ਵਾਲਾ ਰੂਪ ਜਿਹੜਾ ਅਠਾਸੀ ਵਾਲਾ ਫਿਰ ਚ ਧਾਰ ਲੈਣਾ। ਜਿੱਦਾਂ ਸਾਰੇ ਲੋਕਾਂ ਦੀ ਜਾਂ ਜ਼ਿਮੀਂਦਾਰਾਂ ਦੀ ਜ਼ਮੀਨਾਂ ਡਿੱਗੀਆਂ ਸੀ, ਉਸ ਹਿਸਾਬ ਨਾਲ ਹੀ ਇਹਨੇ ਫਿਰ ਹੁਣ ਡੇਗ ਕੇ ਅਤੇ ਆਪਣਾ ਹੁਲੀਆ ਬਦਲ ਕੇ ਲੋਕਾਂ ਦੇ ਸਾਹਮਣੇ ਫਿਰ ਉਸੇ ਤਰੀਕੇ ਨਾਲ ਆ ਜਾਣਾ, ਸਿੱਧਾ ਰਸਤਾ ਕਰ ਦੇਣਾ ਇਹਨੇ।
ਰਸਤਾ ਯਾਨੀ ਕਿ ਸਿੱਧਾ ਹੋ- ਸਿੱਧਾ ਕਰ ਰਿਹਾ ਦਰਿਆ ਆਪਣਾ,
ਹਾਲਾਤ ਅਠਾਸੀ ਵਾਲੇ ਹੜ੍ਹ 'ਚ ਵੀ ਸਿੱਧੇ ਸੀਗੇ।
ਮਾੜੇ ਹੋਣਗੇ। ਵੀ ਅਠਾਸੀ ਚ ਹਾਲਾਤ ਕਿਸ ਤਰ੍ਹਾਂ ਦੇ ਸੀ?
ਮੈਂ ਯਾਰ ਉਦੋਂ ਜੰਮਿਆ ਹੀ ਨਹੀਂ ਸੀ।
ਅੱਛਾ, ਠੀਕ ਹੈ, ਤੁਸੀਂ ਉਦੋਂ ਦਾ ਵਰਤ ਨਹੀਂ ਹੋਇਆ ਸੀ।
ਹਾਂ
ਤਾਂ ਹੁਣ ਦੇ ਹਾਲਾਤ ਤਾਂ ਤੁਸੀਂ ਸਾਰੇ ਦੇਖਿਆ, ਹੁਣ ਤਾਂ ਮਾੜੇ ਹਾਲਾਤ ਹੈ
ਹਾਂ, ਹੁਣ ਸੁਣਿਆ ਹੈ, ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਜਿੱਦਾਂ ਪੁਰਾਣੇ ਜਿੱਦਾਂ ਦੱਸਦੇ ਆਪਣੇ ਬਜ਼ੁਰਗ, ਉਹਨਾਂ ਦੀ ਕਹਿਣ ਮੁਤਾਬਕ ਉਸ ਤਰੀਕੇ ਨਾਲ ਹੀ ਹੋਊਗਾ।
ਵੀ ਹਾਲਾਤ ਉਦੋਂ ਮਾੜੇ ਹੋਏ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਓਕੇ।
ਤਾਂ ਇੱਕ ਵੱਡੀ ਅਪਡੇਟ ਤੁਹਾਨੂੰ ਦਿੱਤੀ ਹੈ ਜੋ ਦਰਿਆ ਦੇ ਵਿੱਚ ਪੱਥਰ ਵਗੈਰਾ ਡਿੱਗ ਪਿਆ, ਤਾਂ ਇਸ ਤੋਂ ਬਾਅਦ ਇੱਕ ਵੱਡੀ ਅਪਡੇਟ ਹੋਰ ਵੀ ਦੇਵਾਂਗੇ। ਜੋ ਜਿਸ ਰਸਤੇ ਤੇ ਮੈਂ ਜਾ ਰਿਹਾ, ਇਹ ਸਾਰਾ ਤੀੜਾਂ ਪਈਆਂ ਹੋਈਆਂ, ਅੱਗੇ ਪੱਥਰ ਇਸ ਤਰ੍ਹਾਂ ਪਿਆ ਜਿੱਦਾਂ ਕਿ ਜੇਸੀਬੀ ਦੇ ਨਾਲ ਖਿਲਾਰੇ ਹੁੰਦੇ ਆ, ਤੇ ਸਾਰਾ ਕੁਝ ਦਰਿਆ ਨੇ ਕੀਤਾ। ਇੱਥੇ ਤੱਕ ਇੰਨੇ ਇੰਨੇ ਵੱਡੇ ਟੋਏ ਪੈ ਚੁੱਕੇ ਆ, ਇਹ ਤਸਵੀਰਾਂ ਬਣ ਚੁੱਕੀਆਂ ਇਹੋ ਜਿਹੀਆਂ।
ਤਾਂ ਇੱਕ ਹੋਰ ਅਪਡੇਟ ਦੇ ਰਹੀ ਹੈ ਕਿ ਦਰਿਆ ਦਾ ਪਾਣੀ ਸਤਲੁਜ ਦਾ ਇੱਕ ਵਾਰ ਫਿਰ ਤੋਂ ਵੱਧ ਸਕਦਾ, ਕਿਉਂਕਿ ਭਾਖੜਾ ਦਾ ਲੈਵਲ ਵੀ ਲਗਾਤਾਰ ਵੱਧ ਰਿਹਾ ਹੈ। ਤਾਂ ਜਿਸ ਤੋਂ ਆਈਡੀਆ ਲਗਾਇਆ ਜਾ ਸਕਦਾ ਕਿ ਦਰਿਆ ਸਤਲੁਜ ਦਾ ਜੋ ਅਪਡੇਟ ਹੈ, ਪਾਣੀ ਵੱਧ ਸਕਦਾ ਹੈ। ਸਾਡੇ ਕੋਲ ਹੁਣੇ ਹੁਣੇ ਜਾਣਕਾਰੀ, ਇੱਕ ਵੱਡੀ ਸਾਡੇ ਸੋਰਸਾਂ ਤੋਂ ਜਾਣਕਾਰੀ ਆਈ ਹੈ ਕਿ ਦਰਿਆ ਸਤਲੁਜ ਦਾ ਪਾਣੀ ਵੱਧ ਸਕਦਾ ਹੈ। ਤੇ ਵੱਡੀ ਅਪਡੇਟ ਇਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਪੱਥਰ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਸਾਰੇ, ਇਹ ਦੇਖ ਸਕਦੇ ਹੋ। ਤੇ ਇਸ ਜਗ੍ਹਾ ਤੇ ਕਿੰਨੀ ਅੱਗੇ ਤੱਕ ਸਾਰੀ ਜ਼ਮੀਨ ਚਲੀ ਗਈ। ਪੱਥਰ ਜਿੱਥੇ ਇੰਨੇ ਭਾਰੇ ਡਿੱਗ ਗਏ, ਦਰਿਆ ਛੱਡਦਾ ਕੀ, ਹਾਲਾਤ ਇਹ ਬਣ ਗਏ। ਤਾਂ ਇੱਥੇ ਇੱਕ ਵੱਡੀ ਜਾਣਕਾਰੀ ਦੇ ਰਿਹਾ, ਉਸ ਤੋਂ ਪਹਿਲਾਂ ਖਬਰ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਸ਼ੇਅਰ ਜ਼ਰੂਰ ਕਰੀ ਜਾਇਓ। ਵੱਡੀ ਅਪਡੇਟ ਦੇ ਰਿਹਾ ਜੋ ਸਾਡੇ ਸੋਰਸਾਂ ਤੋਂ ਜਾਣਕਾਰੀ ਮਿਲੀ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵੱਧ ਸਕਦਾ ਹੈ। ਵੱਡੀ ਅਪਡੇਟ ਤੁਹਾਨੂੰ ਦੇ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵੱਧ ਸਕਦਾ ਹੈ। ਅੱਗੇ ਤੱਕ ਜਾਣਕਾਰੀ ਪਹੁੰਚਾ ਦਿਓ, ਜੋ ਨੀਵੇਂ ਇਲਾਕੇ ਨੇ ਉਹਨਾਂ ਤੱਕ ਪਹੁੰਚਾ ਦਿਓ, ਜਿਹੜੇ ਲੋਕ ਪਾਣੀ ਦਾ ਸੰਤਾਪ ਹੰਢਾ ਰਹੇ ਨੇ। ਤੇ ਕਈਆਂ ਦੇ ਮਨਾਂ ਦੇ ਵਿੱਚ ਇਹ ਕਿ ਬਸ ਖਤਰਾ ਟਲ ਗਿਆ, ਪਰ ਨਹੀਂ, ਹੁਣ ਤੱਕ ਥੋੜ੍ਹੀ ਰਾਹਤ ਸੀ। ਪਰ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵੱਧ ਸਕਦਾ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਅੱਗੇ ਤੱਕ। ਪੱਥਰ ਇਦਾਂ ਦੇ ਖਿਲਾਰੇ ਪੈ ਚੁੱਕੇ ਆ, ਖਿਲਾਰੇ ਮਤਲਬ ਜਿੱਦਾਂ ਜੇਸੀਬੀ ਦੇ ਨਾਲ ਖਿਲਾਰੇ ਹੋਣ, ਤੇ ਤੇੜਾਂ ਪੈ ਚੁੱਕੀਆਂ ਇੱਥੇ। ਤਾਂ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਟਾਈਮ ਦੀ ਬ੍ਰੇਕਿੰਗ ਨਿਊਜ਼ ਵੀ ਕਹਿ ਸਕਦੇ ਹਾਂ। ਚਾਰ ਮਿੰਟ ਤਕਰੀਬਨ ਤੀਹ ਦੀ ਵੀਡੀਓ ਚੱਲ ਚੁੱਕੀ ਹੈ, ਤਾਂ ਤਕਰੀਬਨ ਦਸ ਮਿੰਟ ਦੀ ਅਸੀਂ ਇਹ ਵੀਡੀਓ ਲਾਈਵ ਚਲਾਵਾਂਗੇ। ਦਰਿਆ ਸਤਲੁਜ ਦੀਆਂ ਸਿੱਧੀਆਂ ਅਪਡੇਟ ਲਾਈਵ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤੁਰਨਾ ਬਹੁਤ ਜ਼ਿਆਦਾ ਔਖਾ ਹੈ ਜਿਸ ਜਗ੍ਹਾ ਤੇ ਅਸੀਂ ਗਏ ਹਾਂ, ਚਾਰੇ ਪਾਸੇ ਤਿਲਕਣਬਾਜ਼ੀ ਸੀ। ਤਾਂ ਵੱਡੀ ਅਪਡੇਟ ਦਰਿਆ ਸਤਲੁਜ ਦੇ, ਇੱਕ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵੱਧ ਸਕਦਾ। ਤਾਂ ਮੇਰੇ ਖਿਆਲ ਦੇ ਵਿੱਚ ਅਗਲੇ ਕੁਝ ਟਾਈਮ ਬਾਅਦ ਉਹ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਕਿ ਹੁਣ ਪਾਣੀ ਵੱਧ ਚੁੱਕਿਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵੱਧ ਸਕਦਾ। ਤਾਂ ਸ਼ੇਅਰ ਜ਼ਰੂਰ ਖਬਰ ਕਰੀ ਜਾਇਓ, ਖਬਰ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਮੈਂ। ਸਾਡੇ ਸੋਰਸਾਂ ਤੋਂ ਵੱਡੀ ਜਾਣਕਾਰੀ ਮਿਲੀ ਸਾਨੂੰ, ਫੋਨ ਕਰਕੇ ਪੁੱਛਿਆ, ਫੋਨ ਆਇਆ, ਨਾਂ ਨਹੀਂ ਅਸੀਂ ਉਸ ਸ਼ਖਸ ਦਾ ਦੱਸਾਂਗੇ, ਪਰ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਸਕਦਾ। ਵੱਡੀ ਅਪਡੇਟ, ਖਬਰ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਦਰਿਆ ਸਤਲੁਜ ਤੇ ਅਸੀਂ ਮੌਜੂਦ ਹਾਂ, ਦਰਿਆ ਸਤਲੁਜ ਦੀਆਂ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਪੱਥਰਾਂ ਦੀ ਗੱਲ, ਇਹ ਪੱਥਰ ਕਾਫੀ ਜ਼ਿਆਦਾ ਉੱਚੇ ਸੀ, ਹੁਣ ਨੀਵੇਂ ਹੋ ਚੁੱਕੇ ਤੇ ਕਈ ਥਾਵਾਂ ਤੇ ਦਰਿਆ ਦੇ ਵਿੱਚ ਡਿੱਗ ਚੁੱਕੇ ਆ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਲੋਕਾਂ ਦੀਆਂ ਜ਼ਮੀਨਾਂ ਡਿੱਗ ਰਹੀਆਂ ਨੇ। ਹੋਰ ਕੁਝ ਟਾਈਮ ਦੇ ਬਾਅਦ ਲੋਹੀਆਂ ਏਰੀਏ ਦੀ ਵੀ ਅਸੀਂ ਰਿਪੋਰਟ ਦਿਖਾਵਾਂਗੇ, ਉੱਥੋਂ ਦੇ ਕੀ ਹਾਲਾਤ ਹੈ। ਪਰ ਸਾਡੇ ਸੋਰਸਾਂ ਤੋਂ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵੱਧ ਸਕਦਾ ਹੈ। ਇੱਕ ਸੌ ਛਿਆਹਠ ਜਣੇ ਨੌ ਤੇ ਇੱਕ ਸੌ ਛਿਆਹਠ ਜਣੇ ਫੇਸਬੁੱਕ ਤੇ, ਯੂਟਿਊਬ ਤੇ ਕਿੱਥੇ ਵੀ ਸ਼ੇਅਰ ਕਰ ਸਕਦੇ ਹੋ, ਸ਼ੇਅਰ ਜ਼ਰੂਰ ਕਰੀ ਜਾਵੇ ਖਬਰ ਨੂੰ। ਤੇ ਇਸ ਵਕਤ ਦੀ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵੱਧ ਸਕਦਾ ਹੈ। ਰਾਵੀ ਦਰਿਆ ਕਾਫੀ ਜ਼ਿਆਦਾ ਉਫਾਨ ਤੇ ਹੈ, ਰਾਵੀ ਦਰਿਆ ਵਿੱਚ ਕਾਫੀ ਜ਼ਿਆਦਾ ਪਾਣੀ ਵੱਧ ਚੁੱਕਿਆ ਹੈ।
ਦੂਜੇ ਪਾਸੇ ਭਾਖੜਾ ਦਾ ਲੈਵਲ ਸੋਲਾਂ ਸੌ ਬਹੱਤਰ ਪੁਆਇੰਟ ਸਤੱਤਰ ਹੋ ਚੁੱਕਿਆ, ਤਾਂ ਇਹ ਵੀ ਇੱਕ ਵੱਡੀ ਅਪਡੇਟ ਹੈ। ਘੱਗਰ ਦੀ ਦਰਿਆ ਕਰੀਏ ਤਾਂ ਉਸ 'ਚ ਚਾਂਦਪੁਰਾ ਜੋ ਹੈ, ਉੱਥੇ ਤਕਰੀਬਨ ਤਕਰੀਬਨ ਬਾਈ ਤੋਂ ਅਠਾਈ ਹਜ਼ਾਰ ਕਿਊਸਕ ਪਾਣੀ ਚੱਲ ਰਿਹਾ ਹੈ। ਇਸ ਤਰ੍ਹਾਂ ਸਾਰੇ ਪੱਥਰ ਦਰਿਆ ਦੇ ਵਿੱਚ ਡਿੱਗ ਚੁੱਕੇ, ਇਹ ਦੇਖ ਸਕਦੇ ਹੋ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵੱਧ ਸਕਦਾ। ਇਹ ਪੱਥਰਾਂ ਦਾ ਟਾਈਟਲ ਪਾਇਆ ਸੀ ਤੇ ਪੱਥਰ ਵੀ ਤੁਹਾਨੂੰ ਦਿਖਾ ਰਿਹਾ ਨਾਲ ਦੇ ਨਾਲ ਕਿ ਇਸ ਤਰ੍ਹਾਂ ਸਾਰੇ ਪੱਥਰ ਹਿੱਲ ਰਹੇ ਦਰਿਆ ਸਤਲੁਜ ਦੇ ਅੰਦਰ, ਇਹ ਦੇਖ ਸਕਦੇ ਹੋ। ਤਾਂ ਦਰਿਆ ਸਤਲੁਜ ਦੀ ਵੀ ਵੱਡੀ ਅਪਡੇਟ ਦੇ ਰਹੇ ਹੋ ਤੁਹਾਡੇ ਸਾਹਮਣੇ ਕਿ ਪਾਣੀ ਵਧਿਆ ਨਹੀਂ, ਪਾਣੀ ਵੱਧ ਸਕਦਾ। ਜੋ ਸਾਡੇ ਸੋਰਸਾਂ ਤੋਂ ਜਾਣਕਾਰੀ ਨਿਕਲ ਕੇ ਆ ਰਹੀ ਹੈ, ਲੱਗਦਾ ਕਿ ਵੀ ਖਬਰ ਚਲਾਉਣੀ ਪਊਗੀ। ਪਾਣੀ ਦਾ ਜਦੋਂ ਜਲ ਪੱਧਰ ਵੱਧਦਾ ਤੇ ਇੱਕ ਵਾਰ ਤੁਹਾਡੇ ਜਾਣਕਾਰੀ ਜ਼ਰੂਰ ਦੇ ਤੇ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਸਕਦਾ। ਪਰਮਾਤਮਾ ਸੁੱਖ ਰੱਖੇ, ਬਾਰਿਸ਼ ਨਾ ਹੋਵੇ, ਨਹੀਂ ਤਾਂ ਹਾਲਾਤ ਮਾੜੇ ਹੋ ਸਕਦਾ ਇੱਕ ਵਾਰ ਫੇਰ। ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ, ਢਾਹ, ਦਰਿਆ ਦੇ ਹਾਲਾਤ ਮਾੜੇ ਕੀਤੇ ਹੋਏ ਆ ਸਾਰੇ ਪਾਸੇ, ਪੱਥਰ ਇਸ ਤਰ੍ਹਾਂ ਖਿਲਰੇ ਹੋਏ ਸਾਰੇ, ਆਹ ਦੇਖ ਸਕਦੇ ਹੋ। ਖਬਰ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਆਪ 'ਚ ਵੱਡੀ ਖਬਰ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਮੈਂ। ਇੱਕ ਸੌ ਤੇਤੀ ਜਣੇ ਨਾਲ ਜੁੜੇ ਹੋ, ਸਾਰੇ ਜਣੇ ਸ਼ੇਅਰ ਜ਼ਰੂਰ ਕਰ ਦਿਓ ਔਰ ਜਿੰਨੇ ਵੀ ਨਾਲ ਜੁੜੇ ਹੋ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਦਰਿਆ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਸ ਤੋਂ ਇਲਾਵਾ ਹੋਰ ਵੀ ਪ੍ਰਸ਼ਾਸਨ ਦੀਆਂ ਨਾਕਾਮੀਆਂ ਲੈ ਕੇ ਲਗਾਤਾਰ ਸਾਹਮਣੇ ਆਉਂਦੀਆਂ। ਅਸੀਂ ਫੇਸਬੁੱਕ 'ਤੇ ਸਾਨੂੰ ਦੇਖ ਰਹੇ ਹੋ ਤੇ ਫੇਸਬੁੱਕ 'ਤੇ ਵੀ ਜ਼ਰੂਰ ਫੋਲੋ ਕਰ ਲਿਓ। ਦਰਿਆ ਸਤਲੁਜ ਦੀ ਵੱਡੀ ਅਪਡੇਟ, ਇਸ ਟਾਈਮ ਦੀ ਬ੍ਰੇਕਿੰਗ ਨਿਊਜ਼ ਕਹਿ ਸਕਦੇ ਹਾਂ। ਵੱਡੀ ਜਾਣਕਾਰੀ ਸਾਡੇ ਸੋਰਸਾਂ ਤੋਂ ਅਸੀਂ ਇਕੱਠੀ ਕੀਤੀ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵੱਧ ਸਕਦਾ ਹੈ। ਤਾਂ ਵੱਡੀ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਖਬਰ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਵੱਡੀ ਜਾਣਕਾਰੀ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਹੈ। ਟਾਈਟਲ ਪੱਥਰਾਂ ਦਾ ਪਾਇਆ ਸੀ, ਪਰ ਸਾਨੂੰ ਫੋਨ ਕਾਲ ਆ ਗਈ, ਤਾਂ ਕਰਕੇ ਇਹ ਵੀ ਜਾਣਕਾਰੀ ਵਿੱਚ ਦੱਸਣੀ ਪਈ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਸਕਦਾ। ਵਧਣ ਦਾ ਕਾਰਨ ਹੈ ਕਿ ਜੋ ਰਾਤ ਡੈਮ ਟੁੱਟੇ ਸੀ ਤਾਂ ਉਹ ਬਹੁਤ ਲੋਕ ਕਹਿ ਰਹੇ ਕਿ ਇਹਦੇ ਵਿੱਚ ਪਾਣੀ ਨਹੀਂ ਆਉਣਾ, ਪਰ ਕਿਤੇ ਨਾ ਕਿਤੇ ਨਦੀਆਂ ਨਾਲੇ ਦੇ ਕਨੈਕਸ਼ਨ ਆਪਸ ਵਿੱਚ ਜੁੜੇ ਹੁੰਦੇ ਆ, ਤੇ ਉਸ ਦੇ ਕਾਰਨ ਸਾਨੂੰ ਫੋਨ ਕਾਲ ਆਈ ਹੈ ਪਿੱਛੋਂ ਜਿੱਥੋਂ ਅਸੀਂ ਸਾਡੇ ਸੋਰਸਾਂ ਤੋਂ ਪੁੱਛਿਆ ਤਾਂ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਸਕਦਾ। ਤਾਂ ਵੱਡੀ ਬ੍ਰੇਕਿੰਗ ਨਿਊਜ਼, ਇੱਕ ਸੌ ਸਤੱਤਰ ਜਣੇ ਨਾਲ ਜੁੜੇ ਹੋ, ਖਬਰ ਅੱਗੇ ਤੱਕ ਸ਼ੇਅਰ ਕਰ ਦਿਓ। ਟਾਈਟਲ ਹੋਰ ਹੈ, ਪਰ ਸਾਨੂੰ ਖਬਰ ਕਰਦਿਆਂ ਕਰਦਿਆਂ ਇੱਕ ਵਿੱਚ ਹੋਰ ਫੋਨ ਕਾਲ ਆ ਗਈ, ਜਿਹੜੀ ਇੱਕ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਸਕਦਾ। ਤਾਂ ਬ੍ਰੇਕਿੰਗ ਨਿਊਜ਼ ਹੈ। ਹੁਣ ਥੋੜ੍ਹਾ ਮੈਨੂੰ ਉੱਚਾ ਵੀ ਬੋਲਣਾ ਪੈ ਰਿਹਾ ਕਿਉਂਕਿ ਤੁਸੀਂ ਵੀਡੀਓ ਸ਼ੇਅਰ ਨਹੀਂ ਕੀਤੀ, ਆਪਾਂ ਸ਼ੇਅਰ ਕਰਕੇ ਅੱਗੇ ਤੱਕ ਪਹੁੰਚਾਉਣੀ ਹੈ। ਤਾਂ ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਤੇ ਅਗਲੀ ਅਪਡੇਟ ਮੈਂ ਜਲਦੀ ਲੈ ਕੇ ਹਾਜ਼ਰ ਹੋਵਾਂਗਾ। ਤਾਂ ਪਰ ਉਸ ਤੋਂ ਪਹਿਲਾਂ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਸਹੀ, ਸੱਚੀ ਤੇ ਸਟੀਕ ਜਾਣਕਾਰੀ ਹਮੇਸ਼ਾ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਤੁਸੀਂ ਸ਼ੇਅਰ ਕਰ ਦਿੱਤਾ, ਲਓ ਜੀ ਸਾਰਿਆਂ ਨੇ, ਬਹੁਤ ਬਹੁਤ ਧੰਨਵਾਦ। ਤੇ ਹੁਣ ਦੋ ਸੌ ਛਿਹੱਤਰ ਲੋਕ ਜੁੜ ਚੁੱਕੇ ਹੋ ਮੇਰੇ ਵੀਰ, ਸਾਰੇ ਜਣੇ ਸ਼ੇਅਰ ਕਰ ਦਿਓ। ਵੱਡੀ ਜਾਣਕਾਰੀ ਲੈ ਵੱਡੀ ਜਾਣਕਾਰੀ ਇਕੱਠੀ ਕਰਕੇ ਲੈ ਕੇ ਆਇਆ। ਹੁਣੇ ਹੁਣੇ ਫੋਨ ਕਾਲਸ ਆਈਆਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵੱਧ ਸਕਦਾ। ਬ੍ਰੇਕਿੰਗ ਨਿਊਜ਼ ਹੈ, ਵੱਡੀ ਖਬਰ, ਟਾਈਟਲ ਹੋਰ ਹੈ। ਖਬਰ ਕਰਦਿਆਂ ਕਰਦਿਆਂ ਸਾਨੂੰ ਇੱਕ ਫੋਨ ਆਉਂਦਾ, ਤਾਂ ਫੋਨ ਅਸੀਂ ਕਿਸ ਨੂੰ ਕੀਤਾ, ਕਿੱਥੋਂ ਫੋਨ ਆਇਆ, ਉਹ ਅਸੀਂ ਨਹੀਂ ਦੱਸ ਸਕਦੇ। ਉਹ ਸਾਡੇ ਸੋਰਸਾਂ ਤੋਂ ਜਾਣਕਾਰੀ ਆਈ ਹੈ, ਕਿਉਂਕਿ ਸਾਨੂੰ ਅਕਸਰ ਇਹ ਜਾਣਕਾਰੀ ਦੇਂਦੇ ਰਹਿੰਦੇ ਆ। ਤਾਂ ਇੱਕ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਸਕਦਾ, ਤੇ ਚਲਦੇ ਚਲਦੇ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤਾਂ ਫਿਰ ਨੈਕਸਟ ਅਪਡੇਟ ਮੈਂ ਜਲਦ ਹੀ ਪਾਵਾਂਗਾ। ਇਸ ਵਕਤ ਦੀ ਹੁਣ ਪੱਥਰਾਂ ਦੀ ਗੱਲ ਕਰ ਲਾਂ, ਪੱਥਰ ਇਸ ਤਰ੍ਹਾਂ ਡਿੱਗੇ ਆ, ਆਹ ਦੇਖ ਸਕਦੇ ਹੋ। ਬ੍ਰੇਕਿੰਗ ਨਿਊਜ਼, ਵੱਡੀ ਖਬਰ। ਦੋ ਸੌ ਚਾਰ ਜਣੇ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ, ਗਰੁੱਪਾਂ 'ਚ ਸ਼ੇਅਰ ਕਰ ਦਿਓ ਜਿੰਨੇ ਤੁਹਾਡੇ ਕੋਲ ਗਰੁੱਪ ਹੈ। ਦੋ ਸੌ ਅਠੱਤਰ ਕਰ ਦਿਓ ਵੀਰ ਜੀ ਸਾਰੇ ਸ਼ੇਅਰ, ਕਿਉਂਕਿ ਹੁਣ ਵੱਡੀ ਅਪਡੇਟ ਆ ਗਈ ਹੈ ਕਿ ਖਬਰ ਚੱਲਦੇ ਚੱਲਦੇ ਖਬਰ ਹੋਰ ਸੀ, ਟਾਈਟਲ ਹੋਰ ਸੀ, ਪਰ ਜਦੋਂ ਫੋਨ ਕਾਲ ਆ ਗਈ ਤਾਂ ਮੈਂ ਵੇਟ ਨਹੀਂ ਕੀਤੀ। ਮੈਂ ਕਿਹਾ ਸਭ ਤੋਂ ਪਹਿਲਾਂ ਤੁਹਾਡੇ ਤੱਕ ਜਾਣਕਾਰੀ ਪਹੁੰਚਾਈ ਜਾਵੇ। ਤਾਂ ਹੁਣ ਇਹ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਸਕਦਾ। ਭਾਖੜਾ ਦਾ ਲੇਵਲ ਹੈ ਜੋ, ਉਹ ਲੇਵਲ ਵੀ ਕਾਫੀ ਦੋ ਸੌ ਬਹੱਤਰ ਪੁਆਇੰਟ ਸਤੱਤਰ ਦੀ ਜੋ ਅਪਡੇਟ ਹੈ ਉਹ ਹੈ। ਤਾਂ ਰਾਵੀ ਦਰਿਆ ਪੂਰਾ ਉਫਾਨ 'ਤੇ ਹੈ, ਰਾਵੀ ਦਰਿਆ ਬਹੁਤ ਉਫਾਨ 'ਤੇ ਹੈ। ਤਾਂ ਅੱਗੇ ਜਾਣਕਾਰੀ ਅੱਗੇ ਤੱਕ ਸਾਂਝੀ ਕਰ ਦਿਓ, ਕਿਉਂਕਿ ਜੋ ਅੱਗੇ ਲੋਕ ਬੈਠੇ ਆ ਫਿਰੋਜ਼ਪੁਰ, ਫਾਜ਼ਿਲਕਾ ਜਾਂ lohia, ਉਹਨਾਂ ਨੂੰ ਪਤਾ ਲੱਗ ਸਕੇ। ਤਾਂ ਉੱਥੋਂ ਦੇ ਲੋਕ ਬਹੁਤ ਸੰਤਾਪ ਹੰਢਾਇਆ ਉਹਨਾਂ ਨੇ ਤੇਈ ਦੇ ਵਿੱਚ, ਉੱਨੀ ਦੇ ਵਿੱਚ ਤੇ ਪੱਚੀ ਦੇ ਵਿੱਚ ਵੀ ਹੰਢਾ ਰਿਹਾ। ਫਿਰ ਬੰਦਾ ਥੋੜ੍ਹਾ ਅਲਰਟ ਹੋ ਜਾਂਦਾ, ਅਲਰਟ ਹੋ ਜਾਂਦਾ ਕਿ ਪਾਣੀ ਆਉਣ ਵਾਲਾ ਹੈ। ਤਾਂ ਵੱਡੀ ਅਪਡੇਟ, ਮੌਸਮ ਵਿਭਾਗ ਨੇ ਅਲਰਟ ਅਲਰਟ ਵੀ ਜਾਰੀ ਕੀਤਾ ਹੈ ਬਰਸਾਤ ਦਾ। ਤੇ ਦੂਜੇ ਪਾਸੇ ਇੱਕ ਹੋਰ ਵੱਡੀ ਖਬਰ ਆ ਗਈ ਹੈ ਦਰਿਆ ਸਤਲੁਜ ਦੀ। ਤੇ ਮੈਂ ਜਲਦ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਦਾ ਮੈਨੂੰ ਇਜਾਜ਼ਤ ਦਿਓ। ਔਰ ਜਾਂਦੇ ਜਾਂਦੇ ਇੱਕ ਵਾਰ ਫਿਰ ਦੱਸ ਦੇਵਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਸਕਦਾ ਹੈ। ਸੋਰਸ ਰਹੋ, ਸੁਚੇਤ ਰਹੋ, ਪ੍ਰਸ਼ਾਸਨ ਦੀਆਂ ਹਦਾਇਤਾਂ ਦਾ ਪਾਲਣਾ ਕਰੋ। ਔਰ ਜਿਵੇਂ ਹੀ ਕੋਈ ਨਵੀਂ ਅਪਡੇਟ ਆਉਂਦੀ ਹੈ ਉਹ ਲੈ ਕੇ ਹਾਜ਼ਰ ਹੋਵਾਂਗਾ। ਤੇ ਇਸ ਟਾਈਮ ਦੀ ਵੱਡੀ ਅਪਡੇਟ ਜਾਂਦੇ ਜਾਂਦੇ ਫਿਰ ਦੇ ਦੇਵਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਸਕਦਾ ਹੈ। ਸੈਡ ਹਾਂ ਵੀਰ ਜੀ, ਕੋਈ ਗੱਲ ਨਹੀਂ ਯਾਰ, ਆਪਾਂ ਇੰਨੇ ਵੱਡੇ ਸੋਰਸ ਹੈ ਨਹੀਂ, ਕੈਮਰਾ ਲਾਵਾਂਗੇ, ਮੋਬਾਇਲ ਹੀ ਹੈ। ਕੁਆਲਿਟੀ ਵੀਰ ਜੀ ਆਵਾਜ਼ ਸੁਣ ਕੇ ਪਤਾ ਲੱਗਣਾ ਵਾ। ਹੈਲਪ ਲਵਾਂਗੇ ਕਿਸੇ ਨੂੰ, ਇੰਨੀ ਵੱਡੀ ਆਪਾਂ ਸੇਵਾ ਕਰ ਰਹੇ ਹਾਂ ਤਾਂ ਕੋਈ ਕੋਈ ਆਪਣੀ ਵੀ ਹੈਲਪ ਕਰੂਗਾ। ਮੋਬਾਇਲ ਨੰਬਰ ਤੁਸੀਂ ਮੇਰਾ ਸੰਪਰਕ ਕਰ ਸਕਦੇ ਹੋ ਸੱਤਰ ਜ਼ੀਰੋ ਚੁਰਾਨਵੇਂ ਸਤਾਰਾਂ ਜ਼ੀਰੋ ਇਕਹੱਤਰ, ਸੱਤਰ ਜ਼ੀਰੋ ਚੁਰਾਨਵੇਂ ਸਤਾਰਾਂ ਜ਼ੀਰੋ ਇਕਹੱਤਰ, ਮੈਨੂੰ ਫੋਨ ਕਾਲ ਕਰ ਸਕਦੇ ਹੋ ਤੁਸੀਂ। ਤਾਂ ਫਿਰ ਇਹ ਵੱਡੀ ਅਪਡੇਟ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।